ਛੇਤੀ ਆ, ਛੇਤੀ ਆ।
ਕੀ ਹੋ ਗਿਆ ਵਾ? ਕਾਹਦਾ ਰੌਲਾ ਪਾਇਆ ਵਾ? ਹੈਂ? ਕਾਹਦਾ ਰੌਲਾ ਪਾਇਆ ਵਾ? ਕੀ ਹੋ ਗਿਆ ਵਾ? ਹੈਂ? ਕੀ ਹੋ ਗਿਆ ਵਾ?
ਹੋਣਾ ਕੀ ਆ, ਜੋ ਤੇਰੇ ਪੰਗੇ ਪਾਏ ਆ ਕੋਈ?
ਮੈਂ ਕਾਹਦੇ ਪੰਗੇ ਪਾਏ ਆ?
ਕੀ ਤਾਂ ਕੀ ਆ, ਕੀ ਫਲ ਫੁੱਲ ਜੇ ਲਿਆਂਦੇ, ਕੀ ਲਿਆਂਦੇ ਤੇ ਉਹ ਖਾ ਲਿਆ ਤੇ ਹੁਣ
ਤੇ ਲੈ ਜਾ, ਲੈ ਜਾ ਫਿਰ ਉਹਨੂੰ, ਇਹਨੂੰ। ਫਲ ਨਾਲ ਕੀ ਹੋਣਾ ਸੀਗਾ? ਹੈਂ? ਕੀ ਪਤਾ ਕੀ ਖਾ ਲਿਆ ਇਹਨੇ, ਕੀ ਹੋਇਆ ਵਾ?
ਤੇ ਸਵੇਰ ਦੀ ਤੇ ਇੱਥੇ ਹੀ ਆ, ਖਾਧੀ ਤੇ ਸਵੇਰ ਦੀ ਰੋਟੀ ਵੀ ਨਹੀਂ ਆ।
ਮੈਨੂੰ ਹੁਣ ਕੀ ਪਤਾ ਕੀ ਹੋਇਆ।
ਤੇਰੇ ਨਾਲ ਹੀ ਗਈ, ਉੱਥੋਂ ਕੀ ਖਾਣਾ ਸੀ?
ਹੈਂ? ਮੈਨੂੰ ਕੀ ਪਤਾ ਕੀ ਖਾਧਾ, ਕੀ ਨਹੀਂ।
ਪਹਿਲਾਂ ਬਾਬਿਆਂ ਦੇ ਲੈ ਕੇ ਚੱਲ ਜਾਓ, ਬਾਬਿਆਂ ਦੇ, ਬਾਬੇ ਪਤਾ ਨਹੀਂ ਤੁਹਾਨੂੰ ਕੀ ਦਿੰਦੇ ਆ। ਚਾਚਾ ਰੂਪੋ, ਗੱਡੀ ਜਾ, ਬਾਰੀ ਖੋਲ ਜਾ ਕੇ ਗੱਡੀ ਦੀ।
ਬਾਬਿਆਂ ਨੇ ਕੀ ਕਰ ਦੇਣਾ ਸੀ? ਫਲ ਵਿੱਚ ਕੀ ਹਾਂ।
ਬਾਬਿਆਂ ਨੇ ਕਰ ਦੇਣਾ ਸੀ, ਫਲ ਦੇ ਵਿੱਚ ਕੀ ਸੀ? ਫਲਾਂ ਤੋਂ ਬਿਨਾਂ ਤੁਹਾਨੂੰ ਕੋਈ। ਉਹ ਮਾਸਾ ਆਸਰਾ ਵੀ ਕਰ ਲਾ ਕਿ ਤੂੰ ਹੁਣ ਇਹਦਾ ਪੰਗੇ ਪਾ ਛੱਡਦੀਆਂ ਕੋਈ ਨਾ ਕੋਈ। ਚਾਚਾ ਰੂਪ ਖੋਲ, ਪਰਾਂ ਹੋ ਛੇਤੀ, ਪਰਾਂ ਹੋ ਗਾਂਹ। ਪਰਾਂ ਹੋ ਰੂਪ, ਕੀ ਕਰਨ ਡਈ ਆ? ਅਗਲੇ ਵੀ ਕਿਤੇ ਆਸਰਾ ਨਹੀਂ ਕਰਨ ਡਈ। ਤਾਂ ਪਰਾਂ ਹੋ, ਰਹਿਣ ਦੇ, ਰਹਿਣ ਦੇ। ਤੂੰ ਪੁੱਤ ਘਰੇ ਰਹਿ।
ਨਹੀਂ ਪਾਪਾ, ਮੈਂ ਵੀ ਜਾਣਾ।
ਪੁੱਤ, ਤੂੰ ਏਦਾਂ ਕਰ, ਤੂੰ ਘਰ ਰਹਿ, ਪੜ੍ਹ ਤੂੰ, ਤੇ ਮੈਂ ਹੁਣੇ ਨਾ ਦਵਾਈ ਲੈ ਕੇ ਆ ਜਾਣਾ ਮਾਮੂ ਦੀ, ਚੰਗਾ? ਆ।
ਚੰਗੀ ਭਲੀ ਮੇਰੇ ਨਾਲ ਆਈ ਆ, ਕੀ ਹੋ ਗਿਆ ਆਉਂਦੀ ਨੂੰ? ਆਉਂਦੀ ਨੂੰ ਕੀ ਹੋ ਗਿਆ? ਪਖੰਡ ਕਰਦੀ ਫਿਰਦੀ ਆ, ਐਵੇਂ ਚਲਿੱਤਰ ਕਰਦੀ ਆ।
ਦਾਦੀ ਜੀ।
ਮੈਨੂੰ ਦੋਸ਼ ਦਿੰਦੀ ਆ।
ਦਾਦੀ ਜੀ, ਤੁਸੀਂ ਮੇਰੀ ਮੰਮਾ ਨੂੰ ਕੀ ਕਰਤਾ ਵਾ?
ਮੈਂ ਪੁੱਤ ਕੀ ਕਰਨਾ ਸੀਗਾ? ਮੈਂ ਦੋਖਣ ਵਾਂ ਤੁਹਾਡੀ?
ਤੇ ਬੀਬੀ ਜੀ, ਜੇ ਕੋਈ ਮੰਮਾ ਨੇ ਖਾਧਾ ਹੋਊਗਾ, ਪੀਤਾ ਹੋਊਗਾ, ਫੇਰ ਹੀ ਮੰਮਾ ਨੂੰ ਕੁਛ ਹੋਇਆ ਹੋਊਗਾ।
ਪੁੱਤ ਕੁਛ ਨਹੀਂ ਖਾਧਾ। ਉਹ ਫਲ ਦੇ ਵਿੱਚ ਕੀ ਸੀਗਾ? ਉਹਦੇ ਫਲ ਦੇ ਵਿੱਚ ਕੁਛ ਵੀ ਨਹੀਂ, ਤਾਂ ਉਹਨਾਂ ਦੇ ਭਲੇ ਵਾਸਤੇ ਸੀਗਾ।
ਤੇ ਦਾਦੀ ਜੀ, ਜੇ ਕੋਈ ਫਲ ਦੇ ਵਿੱਚ ਹੋਊਗਾ ਤੇ ਤਾਂ ਹੀ ਮੰਮਾ ਨੂੰ ਕੁਛ ਹੋਇਆ ਹੋਊਗਾ। ਏਦਾਂ ਥੋੜ੍ਹਾ ਨਾ ਮੰਮਾ ਸਿੱਧਾ ਡਿੱਗ ਗਏ ਹੋਣਗੇ। ਫਲ ਖਾਧਾ ਸੀ, ਮੰਮਾ ਹਲੇ ਉੱਠੇ ਸੀ, ਉਦੋਂ ਨੂੰ ਮੰਮਾ ਡਿੱਗ ਗਏ ਸੀ।
ਚੰਗੀ ਭਲੀ ਹੋ ਜਾਣਾ ਵਾ ਘੋੜੇ ਵਰਗੀ ਉਹਨੇ, ਤੇ ਪਖੰਡ ਕਰਦੀ ਫਿਰਦੀ ਆ, ਮੇਰੇ ਤੇ ਦੋਸ਼ ਲਿਆਉਂਦੀ ਆ।
ਬੀਬੀ ਜੀ, ਹੋਣਾ ਤੇ ਹੈਗਾ ਜੇ ਫਿਰ ਠੀਕ, ਜੇ ਡਾਕਟਰ ਕੋਲ ਲੈ ਕੇ ਆਉਣਾ, ਡਾਕਟਰ ਨੇ ਤੇ ਫਿਰ ਸਹੀ ਆਪੇ ਕਰਨਾ ਵਾ।
ਖਰਿਆ ਘਟਿਆ ਹੋਊਗਾ, ਮੈਨੂੰ ਹੁਣ ਇਸ ਗੱਲ ਦਾ ਕੀ ਪਤਾ ਵਾ ਕਿ ਕੀ ਖਾਧਾ ਤੇ ਕੀ ਨਹੀਂ ਖਾਧਾ। ਗਰਮੀ ਚ ਆਏ, ਖਰਿਆ ਉਸ ਤਰ੍ਹਾਂ ਹੀ ਚੱਕਰ ਆ ਗਿਆ ਹੋਊਗਾ। ਕਈ ਵਾਰ ਗਰਮੀ ਚ ਚੱਕਰ ਆ ਵੀ ਜਾਂਦਾ ਵਾ।
ਬੀਬੀ ਜੀ, ਗਰਮੀ ਚ ਇੰਨਾ ਨਹੀਂ ਉਹ ਚੱਕਰ ਆਉਂਦੇ। ਜਿੱਦਾਂ ਮੰਮਾ ਹੁਣ ਡਿੱਗੇ ਆ, ਪਾਣੀ ਪਾਈਏ ਨਾ ਮੂੰਹ ਤੇ, ਉੱਠ ਜਾਂਦੇ ਆ। ਪਾਣੀ ਪਾਇਆ ਮੂੰਹ ਤੇ, ਫਿਰ ਵੀ ਨਹੀਂ ਉੱਠੇ। ਜੇ ਕੋਈ ਕੰਮ ਦਾ ਹੋਣਾ ਵਾ, ਤਾਂ ਹੀ ਮੰਮਾ ਨੇ ਮੈਨੂੰ ਦਿੱਤਾ। ਜੇ ਚੱਕਰ ਆਉਂਦੇ ਨਾ ਗਰਮੀ ਦਾ ਕਰਕੇ, ਫਿਰ ਪਾਣੀ ਪਾਈਏ ਨਾ ਉੱਤੇ, ਮੰਮਾ ਛੇਤੀ ਸਾਰੇ ਉੱਠ ਜਾਂਦੇ ਆ, ਐਵੇਂ ਨਹੀਂ ਲੇਟ ਉੱਠਦੇ ਆ। ਤੇ ਹੋਸ਼ ਨਹੀਂ ਕਰਨ ਦੀ ਸੀ ਪਾਣੀ ਪਾਇਆ ਵੀ। ਜੇ ਪਾਣੀ ਪਾਇਆ ਹੋਸ਼ ਕਰੀਏ ਨਾ, ਫੇਰ ਹੀ ਉਹ ਕੀ ਕਹਿੰਦੇ ਬੇਹੋਸ਼ ਨਹੀਂ ਹੁੰਦੇ।
ਤੇ ਪੁੱਤ, ਗਰਮੀ 'ਚ ਕਈ ਵਾਰਾਂ ਚੱਕਰ ਮੈਨੂੰ ਵੀ ਆ ਜਾਂਦੇ ਆ। ਹੈਂ?
ਤੇ ਦਾਦੀ ਜੀ, ਤੁਸੀਂ ਤੇ ਉਸੇ ਵੇਲੇ ਉੱਠੇ ਆ ਤੇ ਮੰਮਾ ਤੇ ਉੱਠੇ ਨਹੀਂ ਆ।
ਚੰਗੀ ਭਲੀ ਹੋ ਜਾਣਾ ਉਹਨੇ। ਮੇਰੇ ਨਾਲ ਰੌਲਾ ਤੁਸੀਂ ਪਾਉਂਦੇ ਜਾਓ, ਹੱਥ ਜੋੜੇ ਤੁਹਾਡੇ ਅਗਾੜੀ, ਤੁਹਾਨੂੰ ਸੱਤ ਸਲਾਮਾਂ।
ਤੇ ਬੀਬੀ, ਹੁਣ ਜੇ ਫਸ ਗਈ ਮੈਂ, ਤੁਹਾਨੂੰ ਪਤਾ ਜਦੋਂ ਮੈਂ ਫਸ ਗਈ ਤੇ ਮੇਰੇ ਨਾਲ ਇਹੋ ਕੁਝ ਹੋਣਾ ਤੇ ਹੁਣ ਜਾਵਾਂ। ਜਿੱਥੇ ਜਾਣਾ ਤੂੰ ਜਾ।
ਕਿੱਥੇ ਜਾਣਾ ਮੈਂ? ਜਿੱਥੇ ਆਖੋ ਮੈਂ ਚੱਲ ਜਾਨੀ ਆਂ।
ਦਾਦੀ ਵੇਖ ਲਾ, ਮਾਸਾ ਜਿੰਨਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਮਰ ਜਾ ਕਹਿ ਕੀ ਦਿੱਤਾ ਵਾ, ਮਾਸਾ ਨਹੀਂ ਪੈਰਾਂ ਤੇ ਪਾਣੀ ਦੇ, ਜਿੱਦਾਂ ਇੱਕ ਤੁਪਕਾ ਨਹੀਂ ਪੈਣ ਦਿੱਤਾ ਹੁੰਦਾ। ਮੇਰੀ ਮੰਮੀ ਨੂੰ ਇੱਕ ਕੁ ਹੋ ਗਿਆ ਵਾ, ਨਾ ਇਹਨੂੰ ਕੋਈ ਟੈਨਸ਼ਨ, ਨਾ ਕੋਈ ਲੈਣਾ, ਨਾ ਕੋਈ ਦੇਣਾ। ਹਾਏ, ਮੈਨੂੰ ਤੇ ਮੇਰੀ ਮੰਮਾ ਦੀ ਬੜੀ ਟੈਨਸ਼ਨ ਹੁੰਦੀ ਆ। ਮੇਰਾ ਤੇ ਇੱਕ ਵੀ ਨਹੀਂ ਜੀ ਲੱਗਦਾ ਮੰਮਾ ਤੋਂ ਬਿਨਾਂ। ਹਾਏ, ਹੁਣ ਮੈਂ ਕੀ ਕਰਾਂ?
ਮੈਂ ਫੋਨ ਹੀ ਕਰਾਵਾਂ ਕਿਸੇ ਕੋਲ, 2 ਘੰਟੇ ਹੋ ਗਏ, ਆਏ ਨਹੀਂ ਅਜੇ। ਵੇਖਾਂ ਤਾਂ ਸਹੀ ਬਾਹਰ ਨਿਕਲ ਕੇ ਭਈ ਆਏ ਨਹੀਂ ਅਜੇ। ਹੈਂ, ਕਿੱਧਰ ਚਲ ਗਏ?
ਮੈਂ ਵੀ ਉਦੋਂ ਤੈਨੂੰ ਆਖਿਆ ਸੀ ਨਾ ਕਿ ਨਾ ਜਾ, ਉਦੋਂ ਤੂੰ ਵੀ ਆਂਹਦੀ ਮੈਂ ਜਾਣਾ ਵਾ। ਕੀ ਤਾਂ ਕੀ ਉਹਨੂੰ ਲੱਗਾ ਕੀ ਨਹੀਂ ਆਂਹਦਾ, ਕੋਈ ਜ਼ਹਿਰੀਲੀ ਚੀਜ਼ ਸੀ ਵਿੱਚ ਇਹਦੇ। ਤੁਸੀਂ ਵਿੱਚ ਕੋਈ ਨਾ ਕੋਈ ਪੰਗੇ ਪਾਉਂਦੀਆਂ ਰਹਿੰਦੀਆਂ ਤੁਸੀਂ ਵੀ। ਜੇ 2 ਮਿੰਟ ਲੇਟ ਹੋ ਜਾਂਦੇ ਤੇ ਬੁੜਕ ਜਾਣਾ ਸੀ ਤੂੰ।
ਚੰਗਾ ਸਗੋਂ ਤੁਹਾਡੇ ਗਲੋਂ ਲਹਿ ਜਾਣਾ ਸੀ।
ਹਾਂ।
ਆ ਗਏ ਆ, ਆ ਗਏ ਆ।
ਉੱਧਰ।
ਆ ਗਏ ਜੇ?
ਆ ਗਏ, ਆ ਗਏ। ਉਹ ਕੱਚ ਤਾਂਹ ਕਰ ਆਉਣਾ ਸੀ, ਮੱਖੀਆਂ ਵੜ ਜਾਣੀਆਂ।
ਉਹ ਤੂੰ ਚੱਲ ਅੰਦਰ, ਮੱਖੀਆਂ ਦੀ ਪਈ ਤੈਨੂੰ। ਹੁਣ ਸੌਖੀ ਆ? ਉਹ ਆਂਹਦਾ ਜਿਹੜੀ ਕੋਈ ਚੀਜ਼ ਕੋਈ ਖਾਧੀ ਉਹਦੇ ਉੱਤੇ ਕੋਈ ਵਿੱਚ ਕੋਈ ਕੀੜਾ ਸੀ ਜ਼ਹਿਰੀਲਾ ਕੋਈ।
ਅੱਛਾ, ਤੁਹਾਡੀ ਦੋਖਣ ਆਂ ਮੈਂ।
ਬਾਬੇ ਕੋਲ ਫਲ ਲੈਣ ਗਈਆਂ ਤੁਸੀਂ।
ਇਹ ਤੁਹਾਡੀ ਦੋਖਣ ਵਾਂ ਮੈਂ।
ਹੁਣ ਮਰ ਜਾਂਦੀ, ਮਰ ਜਾਂਦੀ ਤੇ ਨਾਲ ਦੂਜਾ ਬਣਾਉਣਾ ਕਿ ਨਹੀਂ ਤੂੰ ਸਾਰਿਆਂ ਨੂੰ ਹੀ?
ਮੈਂ ਸਾਰਿਆਂ ਨੂੰ ਕੀ ਬਣਾਉਣਾ ਸੀ?
ਨਹੀਂ, ਜੇ ਹੁਣੇ ਕੁ ਹੋ ਜਾਂਦਾ ਤੇ ਫਿਰ ਕੀ ਫੜ ਲੈਣਾ ਸੀ ਉਹ ਬਾਬੇ ਦਾ?
ਮੇਰੀ ਗੱਲ ਸੁਣ, ਉਹਦੇ ਵਰਗਾ ਬਾਬਾ ਤੇ ਕੋਈ ਹੈ ਹੀ ਨਹੀਂ, ਕੁੱਲ ਦੁਨੀਆ ਉੱਥੇ ਆਉਂਦੀ ਆ। ਤੇਰੇ ਫਲ ਦੇ ਵਿੱਚ ਕੋ ਪਾ ਦੇਣਾ ਸੀ? ਹੈਂ? ਤੇਰੀ ਮੈਂ ਦੋਖਣ ਵਾਂ।
ਹੈਲੋ।
ਹਾਂ, ਹਾਂ, ਸੋਨੂੰ, ਕੀ ਕਰਨ ਡਏ ਆ?
ਕੁਛ ਨਹੀਂ, ਕਰਨਾ ਕੁਰਨਾ ਕੀ ਆ, ਮਾਤਾ ਨੇ ਪੰਗੇ ਪਾਏ ਆ, ਉਹ ਕੱਲ ਗਈ ਇਹਨੂੰ ਬਾਬੇ ਕੋਲ ਲੈ ਕੇ ਚਲ ਗਈ ਇਹਨੂੰ ਅੱਜ। ਤੇ ਉਹ ਦੂਜਾ ਬਾਬੇ ਨੇ ਪਤਾ ਨੀ ਕੀ ਫਲ ਦੇ ਤਾ, ਤੇ ਉਹ ਫਲ ਦੇ ਉੱਤੇ ਕੋਈ ਜ਼ਹਿਰੀਲੀ ਕੋਈ ਚੀਜ਼ ਨੇ ਵਿੱਚ ਹੀ ਕੋਈ ਉਹਦੇ ਪਤਾ ਨੀ ਕੀ। ਤੇ ਉਹ ਇਹਨੇ ਓਦਾਂ ਖਾ ਲਿਆ ਤੇ ਉਹ ਇਹ ਹੋ ਗਈ, ਬੇਹੋਸ਼ ਹੋ ਗਈ।
ਹਾਂ। ਇਹਨੂੰ ਦਵਾ ਦਵ ਇਹਨੂੰ ਡਾਕਟਰ ਦੇ ਖੜਿਆ ਦਾ, ਹੁਣ ਉਹ ਡਾਕਟਰ ਆਂਹਦਾ ਜੇ 10 ਮਿੰਟ ਲੇਟ ਹੋਈ ਤੇ ਆਂਹਦਾ ਇਹਦਾ ਬਚਣ ਦਾ ਨਹੀਂ ਪਤਾ। ਆਂਹਦਾ ਹੁਣ ਇਹਨੂੰ ਗਲੂਕੋਜ਼ ਲਵਾ ਕੇ ਤੇ ਲੈ ਕੇ ਆਇਆ ਇਹਨੂੰ। ਤੇ ਮਾਤਾ ਹਲੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ।
ਤੇ ਮੈਂ ਤੇ ਇਹੋ ਈ ਮੇਰਾ ਧਿਆਨ ਸੀ ਵੀ ਕੀ ਗੱਲ, ਉਹਨਾਂ ਦਾ ਫੋਨ ਕਿਉਂ ਨਹੀਂ ਆਇਆ? ਮੈਂ ਤੇ ਸਿੱਸੋ ਪੱਤੇ 'ਚ ਪਈ ਸੀ, ਸੁੱਖ ਹੋਏ ਉਹਨਾਂ ਦਾ ਫੋਨ, ਕੀ ਗੱਲ ਵਾ? ਮੈਂ ਤੇ ਉਡੀਕਣ ਡਈ ਸੀ ਫੋਨ ਤੁਹਾਡਾ।
ਆ ਤੇ ਇਹਨੂੰ ਹੁਣ ਪਤਾ ਨਹੀਂ ਕੀ ਇਹਨੂੰ ਆਖੀ ਦਾ ਕਿ ਨਹੀਂ ਜਾਣਾ ਕਿਤੇ, ਤੇ ਇਹ ਆਂਹਦੀ ਆ, ਹਲੇ ਵੀ ਆਖੀ ਜਾਂਦੀ ਕਿ ਉਹ ਬਾਬਾ ਚੰਗਾ, ਉਹ ਬਾਬਾ ਚੰਗਾ। ਪਤਾ ਨਹੀਂ ਕੀ ਬਾਬੇ ਨੇ ਸਿਰ ਧੂੜ ਕੇ ਪਾਇਆ ਇਹਦੇ।
ਹਾਂ।
ਆਹੋ।
ਤੇ ਫੇਰ ਹੁਣ ਮੈਨੂੰ ਆਉਣ ਦੀ ਲੋੜ ਪਊਗੀ?
ਤੂੰ ਆਣ ਕੇ ਤੇ ਇਹਨੂੰ ਸਮਝਾ ਕੇ ਜਾ ਇਹਨੂੰ।
ਚੱਲ ਆਉਣੀ ਫੇਰ ਮੈਂ।
ਆਹੋ।
ਅੱਜ ਹੀ ਆ ਜਾਂ?
ਆਹੋ, ਆ ਕੇ ਆਣ ਕੇ ਸਮਝਾ ਇਹਨੂੰ ਕਿ ਏਦਾਂ ਮਾਤਾ ਨਾ ਕਰ। ਉਹ ਹੁਣੇ ਨਾ ਬਾਬੇ ਦੇ ਘਰ ਇੱਥੇ ਸੱਥਰ ਸਾਰੇ ਲੱਗਾ ਸਾਡੇ। ਮੈਂ ਤਾਂ ਹੁਣ ਜਾ ਕੇ ਤੇ ਬਾਬੇ ਨੂੰ ਤੌਣੀ ਲਾ ਕੇ ਆਉਣੀ ਬਾਬੇ ਨੂੰ।
ਨਹੀਂ ਨਹੀਂ, ਤੂੰ ਨਾ ਜਾਵੀਂ ਤੇ ਕੋਈ ਨਹੀਂ, ਮੈਂ ਇਹਨੂੰ ਸਮਝਾਉਣੀ ਆ ਵੀ ਤੂੰ ਨਾ ਏਦਾਂ ਦੇ ਕੰਮ ਕਰਿਆ ਕਰ।
ਆ ਜੇ ਇਹਨੂੰ ਕਹ ਬਹੁਤੀ ਗੱਲ ਆ ਤੇ ਬਾਬੇ ਦੇ ਡੇਰੇ ਸਾਰੇ ਬਹਿ ਨੇ ਜਾ ਕੇ।
ਚੱਲ ਠੀਕ ਆ, ਚੱਲ ਮੈਂ ਆਉਣੀ।
ਨਹੀਂ ਮਾਤਾ, ਜੇ ਬਾਬੇ ਇੰਨੇ ਚੰਗੇ ਹੋਣ ਤੇ ਗੁਰੂਆਂ ਤੋਂ ਵੱਡਾ ਕੋਈ ਹੈਗਾ ਕੋਈ ਬਾਬਾ?
ਨਹੀਂ ਹੈਗਾ ਪੁੱਤ, ਤੇ ਦੁਨੀਆ ਸ਼ਦਾਈ ਆ ਜਿਹੜੇ ਉੱਥੇ ਆਉਂਦੇ ਆ।
ਉਹ ਤੁਹਾਡੇ ਵਰਗੇ ਸ਼ਦਾਈ ਆ ਜਿਹੜੇ ਬਾਬਿਆਂ ਕੋਲ ਜਾਂਦੇ ਆ।
ਤੇ ਮੈਂ ਤੁਹਾਡੀ ਦੋਖਣੀ ਆ ਵੀ ਤੁਹਾਡੀ ਦੋਖਣ ਵਾਂ?
ਉਹ ਤੁਹਾਡੇ ਵਰਗੇ ਸ਼ਦਾਈ ਆ ਜਿਹੜੇ ਬਾਬੇ ਆ, ਹੁਣੇ ਜਿਹੜੇ ਬਾਬੇ ਜੇ ਏਦਾਂ ਕਰਦੇ ਆ, ਏਦਾਂ ਦੇਣ ਲੱਗਦੇ ਆ ਤੇ ਲੋਕੀ ਗੁਰੂ ਘਰ ਫੇਰ ਕਿਉਂ ਜਾਣ? ਹਸਪਤਾਲ ਫੇਰ ਕਿਉਂ ਖੁੱਲਣ?
ਮੰਨਦੀ ਆ ਤੇਰੀ, ਗੁਰੂ ਘਰ ਵੀ ਗੁਰੂ ਘਰ ਵਾ, ਬਾਬੇ ਵੀ ਠੀਕ ਵਾ, ਇਹ ਨਹੀਂ ਵੀ ਬਾਬੇ ਠੀਕ ਨਹੀਂ ਗੇ।
ਪਰ ਹਲੇ ਨਹੀਂ ਨਾ ਤੂੰ ਮੰਨਣ ਡਈ। ਜੇ ਕੋਈ ਘਰ ਦੇ ਵਿੱਚ ਹੋ ਜਾਂਦਾ ਫੇਰ ਮੰਨਣਾ ਕਿ ਨਹੀਂ ਮੰਨਣਾ?
ਕਿਉਂ, ਕੁਛ ਹੋ ਜਾਂਦਾ, ਐਵੇਂ ਹੋ ਜਾਂਦਾ?
ਕਿੱਦਾਂ ਹੋ ਜਾਂਦਾ?
ਹਾਂ।
ਜੇ ਹੁਣ ਡਾਕਟਰ ਆਖਦਾ ਤਾਂ ਜੇ 10 ਮਿੰਟ ਲੇਟ ਹੋ ਜਾਂਦੇ ਤੇ ਪਤਾ ਨਹੀਂ ਕਿ ਸਾਰੇ ਸਰੀਰ 'ਚ ਜ਼ਹਿਰ ਫੈਲ ਜਾਣਾ।
ਉੱਥੇ ਇੰਨੀ ਦੁਨੀਆ ਆਉਂਦੀ ਆ, ਉਹ ਤੇਰੇ ਵਾਸਤੇ ਜ਼ਹਿਰ ਪਾਈ ਸੀ?
ਹਲੇ ਨਹੀਂ ਲੈ।
ਤੁਸੀਂ ਵਾਰੇ ਨਹੀਂ ਆਉਣ ਦਿੰਦੇ ਮੈਨੂੰ।
ਵਾਰੇ ਤੇ ਤੂੰ ਨਹੀਂ ਆਉਣ ਦੇਣ ਡਈ ਸਾਰਿਆਂ ਨੂੰ।
ਮੈਂ ਨਹੀਂ ਵਾਰੇ ਆਉਣ ਦਿੰਦੀ, ਵਾਰੇ ਤੁਸੀਂ ਨਹੀਂ ਆਉਣ ਦਿੰਦੇ। ਜਾਓ, ਤੁਹਾਨੂੰ ਸੱਤ ਸਲਾਮਾਂ, ਜਿੱਥੇ ਮਰਜ਼ੀ ਜਾਓ।
ਇੱਕ ਤੂੰ ਵੀ ਆਂਹਦੀ ਮੈਂ ਜਾਣਾ ਬਾਬੇ ਦੇ, ਜਾਣਾ ਬਾਬੇ ਦੇ।
ਤੁਸੀਂ ਵੀ ਹੁਣ ਮੈਨੂੰ ਹੀ ਕਹੀ ਜਾਣ ਡਏ ਜੇ। ਮੈਨੂੰ ਹੁਣ ਕੀ ਪਤਾ ਸੀਗਾ ਵੀ ਗਾੜੀ ਬਾਬੇ ਨੇ ਆਹ ਚੰਨ ਚਾੜ੍ਹਨਾ ਵਾ। ਮੈਂ ਤੇ ਭਲੇ ਲਈ ਗਈ ਸੀਗੀ ਵੀ ਜਿੰਨਾ ਮਾਤਾ ਜ਼ੋਰ ਲਾਉਣ ਡਈ, ਮੈਂ ਕਿਹਾ ਚੱਲ ਚੱਲ ਜਾਨੀ ਆ।
ਬਾਅਦ ਤੇਰੇ ਪੇਕਿਆਂ ਨੇ ਸਾਨੂੰ ਨਹੀਂ ਛੱਡਣਾ ਕਿ ਤੁਸੀਂ ਕੁਛ ਦੇ ਕੇ ਮਾਰਤੀ ਆ।
ਅੱਗੇ ਉਹ ਵਿਚਾਰੇ ਕੀ ਕਹਿਣ ਡਏ ਆ। ਚੱਲ ਜਾ।
ਉਹਨਾਂ ਨੇ ਆਖਣਾ ਜੋ ਕੁਛ ਤੁਸੀਂ ਕੀਤਾ ਵਾ।
ਚੱਲ ਮੈਨੂੰ ਘੜੀ ਲੰਮੇ ਪੈ ਲੈਣ ਦੋ, ਮੈਨੂੰ ਤੇ ਅੱਗੇ ਚੱਕਰ ਜਿਹੇ ਬੜੇ ਆਉਣ ਡਏ ਆ।
ਆਹ ਇੱਥੇ ਬਾਹਰ ਕੋਈ ਦਿਖਣ ਹੀ ਨਹੀਂ ਡਿਆ। ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਚਲ ਗਏ, ਕਿੱਥੇ ਵੜ ਗਏ, ਤੇ ਬਾਹਰ ਹੀ ਤੁਰੇ ਫਿਰਦੇ ਰਹਿੰਦੇ, ਨਾ ਪਾਪਾ ਦੇਖਦਾ, ਨਾ ਬੀਬੀ ਦੇਖਣ ਡਈ, ਨਾ ਨਿਆਣੇ। ਆਇਆ ਜੋਤੀ, ਕੀ ਗੱਲ ਲੰਮੀ ਪਈ, ਕੀ ਹੋਇਆ ਵਾ ਇਹਨੂੰ? ਮੈਂ ਵੇਖਣ ਡਈ ਵੀ ਕੀ ਗੱਲ। ਏ ਜੋਤੀ, ਕੀ ਗੱਲ ਵਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਗੱਲ ਹੋਈ ਆ?
ਪਤਾ ਨਹੀਂ ਲੱਗਾ ਕੀ ਗੱਲ ਬਣ ਗਈ ਆ।
ਸਤਿ ਸ੍ਰੀ ਅਕਾਲ ਜੀ। ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਗਈ ਆ?
ਹੋਰ ਮੈਂ ਤੇ ਸੋਨੂ ਨੂੰ ਫੋਨ ਕੀਤਾ, ਮੈਂ ਤੇ ਜਿੰਨਾ ਲੀੜਿਆਂ ਚ ਓਦਾਂ ਹੀ ਭੱਜੀ ਆਈ, ਮੈਂ ਤੇ ਕੰਮ ਕਰਨ ਡਈ ਸੀ ਤੇ ਮੈਂ ਕਿਹਾ ਪਤਾ ਨਹੀਂ ਕੀ ਗੱਲ ਬਣੀ, ਜਿਹੜਾ ਆਂਹਦਾ ਪਤਾ ਨਹੀਂ ਕੀ ਦੇ ਤਾ, ਕਿੰਨੇ ਦੇ ਤਾ ਵਾ?
ਇਹ ਦੱਸ ਵੀ ਉਹਨੇ ਬਾਬੇ ਨੇ ਕੀ ਦੇ ਦੇਣਾ ਸੀਗਾ, ਬਾਬੇ ਦਾ ਕੀ ਦੋਸ਼ ਵਾ? ਖਰਿਆ ਕੀ ਚਾਂਸ ਬਣਿਆ?
ਹਾਂ, ਤੇ ਤੁਹਾਨੂੰ ਪਤਾ ਨਹੀਂ ਲੱਗਾ ਕੀ ਹੋਇਆ?
ਮੈਨੂੰ ਨਹੀਂ ਕੋਈ ਪਤਾ ਲੱਗਾ ਧੀਏ।
ਤੇ ਤੂੰ ਕਿਹੜੀ ਚੀਜ਼ ਖਾਧੀ ਪਹਿਲਾਂ ਇਹ ਮੈਨੂੰ ਦੱਸ।
ਮੈਂ ਤੇ ਉਹ ਉਹਨੇ ਅਮਰੂਦ ਹੀ ਦਿੱਤਾ ਸੀਗਾ।
ਹਾਂ, ਆ ਗਿਆ ਵਾ। ਮੈਂ ਤੇ ਭੱਜੀ ਆਈ, ਮੈਨੂੰ ਤੇ ਕੋਈ ਔੜੇ ਸੁੱਝੇ ਨਾ, ਮੈਂ ਤੇ ਲੀੜੇ ਵੀ ਨਹੀਂ ਹੋਰ ਪਾਏ, ਮੈਂ ਕਿਹਾ ਵੀ ਮੈਂ ਨੱਠ ਕੇ ਜਾਵਾਂ ਤੇ ਸਹੀ। ਫੇਰ?
ਮੈਂ ਤੇ ਉਹ ਜਿਹੜਾ ਅਮਰੂਦ ਦਿੱਤਾ, ਹਾਂ। ਇੱਥੇ ਹੀ ਬਹਿ ਕੇ ਖਾਧਾ ਵਾ। ਹਾਂ। ਤੇ ਇੱਥੇ ਹੀ ਮੈਂ ਬਸ ਉੱਠੀ, ਮੈਂ ਚੱਲ ਸਬਜ਼ੀ ਭਾਜੀ ਧਰਦੀ ਆ। ਇੱਥੇ ਹੀ ਡਿੱਗ ਗਈ, ਪਤਾ ਹੀ ਨਹੀਂ ਲੱਗਾ ਕੀ ਬਣਿਆ ਤੇ ਕੀ ਨਹੀਂ ਮੇਰੇ ਨਾਲ।
ਤੇ ਕੌਣ ਕੌਣ ਗਏ ਸੀ?
ਮੈਂ ਤੇ ਬੀਬੀ ਗਏ ਸੀਗੇ।
ਹਾਂ, ਤੇ ਫੇਰ?
ਜਾਂਦਿਆਂ ਇਹ ਛੱਡ ਆਏ ਸੀਗੇ। ਹਾਂ। ਆਉਂਦਿਆਂ ਹੀ ਤੁਰ ਕੇ ਆ ਗਈਆਂ ਵਾਂ। ਚੰਗੀਆਂ ਭਲੀਆਂ ਤੁਰੀਆਂ ਵੀ ਆਈਆਂ, ਪਤਾ ਨਹੀਂ ਇੱਥੇ ਹੀ ਆਣ ਕੇ ਕੁਛ ਹੋ ਗਿਆ, ਖਾਂਦਿਆਂ ਸਾਰ ਹੀ ਜਿੱਦਾਂ ਅੱਖਾਂ ਗਾੜੀ ਨੇਰ ਜਿਹਾ ਆ ਗਿਆ।
ਤੇ ਖਾਧਾ ਘਰੇ ਆਣ ਕੇ?
ਖਾਧਾ ਘਰੇ ਆਣ ਕੇ ਆ।
ਤੇ ਨਹੀਂ, ਮੇਰੀ ਗੱਲ ਸੁਣ, ਉਹਨੇ ਬਾਊ ਵਿੱਚ ਕੀ, ਫਲ ਦੇ ਵਿੱਚ ਕੀ ਪਾ ਦੇਣਾ? ਚਲੋ ਮਿੱਠੇ ਵਾਲੀ ਚੀਜ਼ ਉੱਤੇ ਤੇ ਪਤਾ ਲੱਗ ਜਾਂਦਾ ਵੀ ਕੁਛ ਪਾਇਆ ਵਾ, ਤੇ ਫਲ ਦੇ ਵਿੱਚ ਬਾਊ ਥੋੜਾ ਕੁਛ ਪੈ ਜਾਂਦਾ ਵਾ।
ਟੀਕਿਆਂ ਟੂਕਿਆਂ ਨਾਲ ਬਥੇਰਾ ਕੁਛ ਕੀਤਾ, ਹੁਣ ਡਾਕਟਰ ਹੀ ਜਾਣਦੇ ਆ। ਆਂਹਦੇ ਆ ਇਹ ਫਲ ਜ਼ਹਿਰੀਲਾ, ਜੋ ਇਹਨੇ ਲਾਸਟ ਚੀਜ਼ ਖਾਧੀ ਜਿਹੜੀ, ਉਹ ਜ਼ਹਿਰੀਲੀ ਖਾਧੀ ਗਈ ਕੋਈ।
ਤੇ ਕੀ ਪਤਾ ਉੱਤੇ ਹੀ ਕੋਈ ਚੀਜ਼ ਆਣ ਕੇ ਬਹਿ ਗਈ ਹੋ, ਇਹ ਵੀ ਹੋ ਸਕਦਾ ਨਾ।
ਹੁਣ ਇਹ ਤਾਂ ਰੱਬ ਹੀ ਜਾਣਦਾ ਕੀ ਵਿਧ ਬਣੀ ਤੇ ਕੀ ਨਹੀਂ ਬਣੀ ਵੀ।
ਤੇ ਉਹ ਤੇ ਵਿਚਾਰੀ ਤੁਹਾਡਾ ਫਾਇਦਾ ਹੀ ਕਰਨ ਡਈ ਆ ਵੀ ਚਲੋ ਮੇਰੀ ਵੀ ਨੂੰਹ, ਚਲ ਏਦਾਂ ਮੇਰਾ ਪੁੱਤ ਵੀ ਉਹਨੂੰ ਮਾਵਾਂ ਨੂੰ ਕਿਹੜਾ ਠੰਡਾ ਕੱਢਦਾ ਵਾ, ਜੇ ਤੁਸੀਂ ਉਹਦਾ ਦੋਸ਼ ਦਈ ਜਾਓ ਤੇ।
ਮੈਂ ਤੇ ਕੁਛ ਕਿਹਾ ਹੀ ਨਹੀਂ ਆ, ਮੁੰਡਾ ਹੀ ਇਹਨਾਂ ਦਾ ਕਹੀ ਜਾਂਦਾ ਵਾ ਵੀ ਇਹਨੇ ਏਦਾਂ, ਇਹ ਮੰਨਦਾ ਨਹੀਂ ਸੀ ਜਾਣ ਨੂੰ। ਮੈਂ ਧੱਕੇ ਨਾਲ ਮਨਾਇਆ।
ਤੇ ਤੂੰ ਸੋਨੂ ਕਿਉਂ ਬੀਬੀ ਦੇ ਦੁਆਲੇ ਹੋਣ ਡਿਆ, ਕੀ ਗੱਲ ਵਾ?
ਉਹ ਇਹ ਮੈਨੂੰ ਦੱਸ ਕਿ ਬਾਬਿਆਂ ਨੂੰ ਕੀ ਜ਼ਿਆਦਾ ਕਰ ਦੇਣਾ ਵਾ?
ਹਾਂ।
ਹੈਂ?
ਹਾਂ।
ਕੀ ਕਰਨ ਨੂੰ ਐਵੇਂ ਤੁਰੇ ਫਿਰਨਾ ਕਿਸੇ ਦੇ? ਉਹ ਤੇ ਜੋ ਕਰਮਾਂ ਦਾ ਉਹ ਤੇ ਮਿਲਣਾ ਮਿਲਣਾ।
ਉਹ ਤੇ ਗੱਲ ਮੈਂ ਵੀ ਕਹਿੰਨੀ ਆ ਵੀ ਜੋ ਕਰਮਾਂ ਚ ਉਹੀ ਸਾਨੂੰ ਮਿਲਣਾ।
ਇਹ ਵਾਲੇ ਨੇ ਬਾਬੇ ਬੈਠੇ, ਇਹਨਾਂ ਨੇ ਕੋਈ ਲਿਖ ਥੋੜੀ ਦੇਣਾ ਕਰਮਾਂ ਚ।
ਨਾ।
ਆ ਤੇ ਫੇਰ?
ਤੇ ਚੱਲ ਜੇ ਉਹ ਵਿਚਾਰੀ ਲੈ ਹੀ ਗਈ ਆ ਪਾਪਣ, ਤੇ ਤੁਸੀਂ ਹੁਣ ਉਹਦੇ ਦੁਆਲੇ ਹੀ ਹੋਈ ਜਾਣਾ ਵਾ।
ਜਦੋਂ ਮੈਂ ਇਹਨਾਂ ਨੂੰ ਵੱਢਣ ਡਿਆ ਕਿ ਕਿਸੇ ਤੇ ਨਹੀਂ ਜਾਣਾ। ਹਾਂ। ਕਿਉਂ ਗਏ? ਇਹੋ ਜਿਹੜਾ ਉੱਥੇ ਬਾਬੇ ਦੇ ਗਏ ਤੇ ਫਿਰ ਗੁਰੂ ਘਰ ਮੱਥਾ ਟੇਕ ਆਉਂਦੇ ਜਾ ਕੇ।
ਆਹੋ, ਇਹ ਵੀ ਗੱਲ ਸੀ।
ਆਹੋ।
ਬਾਬਾ ਬਕਾਲਾ ਸਾਹਿਬ ਚੱਲ ਜਾਣ, ਹੋਰ ਜਿੱਥੇ ਮਰਜ਼ੀ ਚੱਲ ਜਾਂਦੇ।
ਆਹੋ, ਉੱਥੇ ਮੈਂ ਜੇ
ਮੇਰਾ ਇਹਦੇ ਵਿੱਚ ਕੀ ਦੋਸ਼ ਵਾ? ਉੱਥੇ ਕੁੱਲ ਦੁਨੀਆ ਬੈਠੀ।
ਤੇ ਦੁਨੀਆ ਤੇ ਸਦਾਈ ਏ, ਦੁਨੀਆ ਨੂੰ ਤੇ ਸਦਾ ਆ, ਦੁਨੀਆ ਤੇ ਬਾਬਿਆਂ ਦੇ ਮਗਰ ਲੱਗੀ ਆ।
ਮੈਂ ਕਿਹੜੀ ਦੋਖਣ ਵਾਂ ਇਹਨਾਂ ਦੀ? ਹੈਂ?
ਆ ਹੁਣ ਉਹ ਵਿਚਾਰੀ ਆਪਣੇ ਥਾਂ ਡਈ ਆ ਭੁੜਕਣ, ਤੂੰ ਆਪਣੇ ਥਾਂ ਭੁੜਕੀ ਜਾਣ ਡਿਆ।
ਆਹੋ, ਜੇ ਹੋਰ 10 ਮਿੰਟ ਲੇਟ ਹੋ ਜਾਂਦੇ ਤਾਂ ਉਹਦਾ ਕੀ ਤਾਂ ਬਚਣ ਦਾ ਪਤਾ ਨਹੀਂ।
ਆ ਤੇ ਫੇਰ ਅਸੀਂ ਤਾਂ ਵੀ ਮਾਰੀ ਦੇ ਸੀ, ਫੇਰ ਤਾਂ ਵੀ ਆਖਣਾ।
ਇਹਦੇ ਪੇਕਿਆਂ ਨੇ ਫੇਰ ਸਾਡੇ ਦੁਆਲੇ ਹੋਣਾ ਸੀ।
ਤੇ ਉਹਨਾਂ ਤੇ ਆਖਣਾ ਤੁਸੀਂ ਸਾਡੀ ਕੁੜੀ ਮਾਰਤੀ।
ਆਹ ਤੇ ਉਹ ਜਦੋਂ ਵਿੱਚ ਕੋਈ ਰਿਪੋਰਟਾਂ ਆਉਂਦੀਆਂ ਤੇ ਉਹਨਾਂ ਨੇ ਆਖਣਾ ਕੋਈ ਜ਼ਹਿਰੀਲੀ ਚੀਜ਼ ਦਿੱਤੀ ਆ।
ਉਹਨਾਂ ਨੇ ਤੇ ਕੋਈ ਨਾ ਕੋਈ ਬਹਾਨਾ ਹੀ ਲੱਭਣਾ ਸੀ।
ਆਹੋ, ਤੇ ਫੇਰ ਬੱਚੇ ਮਰਨਾ ਕਿ ਨਹੀਂ ਮਰਨਾ?
ਉਹ ਤੇ ਗੱਲ ਤੇਰੀ ਹੈਗੀ ਆ ਤੇ ਪਰ ਉਹ ਬਾਬੇ ਵਿਚਾਰੇ ਨੇ ਥੋੜਾ ਫੇਰ ਸੋਨੂੰ ਕੁਛ ਕਰ ਦੇਣਾ ਇਹਦੇ ਵਿੱਚ।
ਇਹ ਇਹੋ ਜਿਹੇ ਜਿਹੜੇ ਬਾਬੇ ਪਖੰਡੀ ਬੈਠੇ ਤੇ ਜੁੱਤੀਆਂ ਵਾਲੇ ਤੇ ਬਾਬੇ ਆ।
ਚੱਲ ਏਦਾਂ ਨਹੀਂ ਕਹੀਦਾ ਹੁੰਦਾ, ਕਿਸੇ ਨੂੰ ਮਾੜਾ ਚੰਗਾ ਲਫ਼ਜ਼ ਨਹੀਂ ਬਾਊ ਬੋਲੀਦਾ ਹੁੰਦਾ। ਤੇ ਕੋਈ ਨਹੀਂ ਤੂੰ ਇੰਨਾ
ਮੈਂ ਜਿਹੜੇ ਬਾਬੇ ਹੈਗੇ ਆ ਉਹਨਾਂ ਨੂੰ ਮੈਂ ਮਾੜਾ ਨਹੀਂ ਆਂਹਦਾ, ਮੈਂ ਇਹੋ ਜਿਹੇ ਜਿਹੜੇ ਪਖੰਡੀ ਬਾਬੇ ਬੈਠੇ ਉਹਨਾਂ ਨੂੰ ਆਹਨਾ ਵਾਂ।
ਤੇ ਚੱਲ ਕੋਈ ਨਹੀਂ, ਉਹ ਸਿਆਣੀ ਆ, ਉਹਦੀ ਵੀ ਉਮਰ ਸਾਰੀ ਲੰਘ ਗਈ ਆ, ਉਹ ਵੀ ਚੱਲ ਆਂਹਦੀ ਆ ਵੀ ਚਲੋ ਮੇਰੇ ਵੀ ਧੀਆਂ ਪੁੱਤ ਵਾ, ਉਹ ਤੁਹਾਡਾ ਫਾਇਦਾ ਹੀ ਸੋਚਦੀ ਆ।
ਇਹੋ ਤੇ ਅਨਪੜ੍ਹ ਬੀਬੀਆਂ ਜਿਹੜੀਆਂ ਲੱਗ ਜਾਂਦੀਆਂ ਬਾਬੇ ਦੇ ਮਗਰ, ਹੁਣ ਪੜ੍ਹਿਆ ਲਿਖਿਆ ਕੋਈ ਜਾਂਦਾ ਬਾਬਿਆਂ ਦੇ?
ਨਾ।
ਤੇ ਫੇਰ?
ਆਹੋ ਤੇ ਹਾਂ, ਸਾਨੂੰ ਕਿੱਥੋਂ ਦਾ, ਮੈਨੂੰ ਤੇ ਜਦੋਂ ਤੈਨੂੰ ਮੈਂ ਫੋਨ, ਮੈਂ ਤੇ ਸਬੈਕ ਹੀ ਕੀਤਾ ਵੀ ਸੋਨੂ ਦਾ ਜੇ ਫੋਨ ਆ ਜਾਂਦਾ ਤੇ ਕਿਉਂ ਨਹੀਂ ਆਇਆ?
ਤੇ ਫੋਨ ਫਾਨ ਅਸੀਂ ਕੀ ਲਾਉਣਾ ਸੀ?
ਇਹਦੇ ਵਿੱਚ ਮੇਰਾ ਕੀ ਦੋਸ਼ ਵਾ?
ਉਹਦਾ ਤੇ ਕੋਈ ਵਿਚਾਰੀ ਤੱਤੀ ਦਾ ਕੋਈ ਦੋਸ਼ ਹੀ ਨਹੀਂ ਆ।
ਦੋਸ਼ ਇਹਨੂੰ ਕਹਿ ਕਿ ਅੱਗੇ ਤੋਂ ਕਿਤੇ ਬਾਬੇ ਦੇ ਜਾਣ ਦਾ ਕਿ ਇਹਨੂੰ ਸਾਨੂੰ ਕਹਿਣਾ ਨਹੀਂ।
ਚੱਲ ਉਹਨੂੰ ਮੈਂ ਸਮਝਾ ਦਿੰਨੀ ਆ।
ਆਹੋ।
ਆਹੋ, ਤੇ ਪਰ ਨਾ ਤੂੰ ਉਹਦੇ ਦੁਆਲੇ ਨਾ ਵਿਚਾਰੀ ਦੇ ਹੋਇਆ ਕਰ, ਤੇ ਕੋਈ ਗੱਲ ਨਹੀਂ, ਜੋ ਕਰਮਾਂ ਦੇ ਹਿਸਾਬ ਕਿਤਾਬ ਉਹ ਓਦਾਂ ਹੀ ਹੋਣੇ, ਉਹ ਕੋਈ ਬਹਾਨਾ ਜਿਹਾ ਹੀ ਬਣਨਾ ਸੀ।
ਜੇ ਸਾਨੂੰ ਕਿਤੇ ਮਹਾਰਾਜ ਨੇ ਸਾਡੇ ਕਰਮਾਂ 'ਚ ਲਿਖਿਆ ਹੋਊਗਾ ਨਾ ਮੁੰਡਾ, ਤੇ ਮਿਲ ਜੂਗਾ, ਨਹੀਂ ਤੇ ਸਾਡੇ ਵਾਸਤੇ ਇਹੋ ਪੁੱਤ ਵਾ ਫਿਰ। ਆਹੋ।
ਚੱਲ ਉਹ ਤੇ ਧੀਆਂ ਤੇ ਬਾਊ ਵਾਧੂ ਹੀ ਨੇ ਗੀਆਂ। ਧੀਆਂ ਤੇ ਜਿੱਦਾਂ ਆਂਹਦੇ ਹੁੰਦੇ ਵੀ ਮਾਂ ਪਿਓ ਦਾ ਉਹੋ ਹੀ ਵੀ ਸਾਥ ਦਿੰਦੀਆਂ, ਤੇ ਪੁੱਤ ਕਿਹੜੇ, ਪੁੱਤ ਤੇ ਆਪ ਹਮਾਰੇ ਹੋ ਜਾਂਦੇ ਆ, ਤੇ ਧੀਆਂ ਹੀ ਸੁਣਦੀਆਂ ਵਾ ਦੁੱਖ। ਤੇ ਇਹ ਤੇ ਇੱਕ ਹੋਮਾ ਹੀ ਆ, ਤੇ ਮੈਂ ਤੇ ਭੱਜੀ ਆਈ, ਮੈਂ ਤੇ ਕੋਈ ਕੰਮ ਵੀ ਨਾ ਕੀਤਾ। ਮੈਂ ਕਿਹਾ, ਹਾਏ ਸੋਨੂ ਦਾ ਫੋਨ ਕਿਉਂ ਨਹੀਂ ਆਇਆ? ਸੋਨੂ ਦਾ ਫੋਨ ਤੇ ਆ ਜਾਣਾ ਸੀ। ਤੇ ਮੈਂ ਕੁਦਰਤੀ ਲਾਇਆ ਤੇ ਤੂੰ ਏਦਾਂ ਕਹਿਣ ਡਿਆ ਪਿਆ, ਤੇ ਮੈਂ ਫੜੀ ਸਕੂਟਰੀ ਤੇ ਮੈਂ ਤੇ ਦਵਾ ਦਵਾ ਆ ਗਈ। ਤੇ ਮੈਂ ਤੇ ਕੱਪੜੇ ਵੀ ਨਹੀਂ ਪਾਏ।
ਉਹਦਾ ਫਿਰ ਇੱਕ ਛਿੱਤਰਾਂ ਵਾਲੀ ਤੇ ਇਹ ਵੀ ਆ। ਇਹ ਕਿਉਂ ਮਾਤਾ ਦੇ ਮਗਰ ਲੱਗ ਕੇ ਚਲ ਗਈ?
ਆਹੋ, ਇਹ ਗੱਲ ਤੇ ਹੈਗੀ। ਤੇ ਓਦਾਂ ਮਾਤਾ ਨੇ ਓਦਣ ਦਾ, ਜਿੱਦਣ ਦਾ ਮੈਂ ਉਹਨੂੰ ਸਮਝਾ ਗਈ, ਉਹਨੇ ਨਾਂ ਲਿਆ ਸੀ ਵੀ ਜਾਣਾ?
ਮਾਤਾ ਨੇ ਤਾਂ ਬਾਅਦ ਚ ਆਖਿਆ ਹੀ ਨਹੀਂ ਜਾਣ ਦਾ ਓਦਾਂ।
ਤੇ ਜੋਤੀ ਫੇਰ ਤੂੰ ਨਾ ਜਾਨੀ ਓ।
ਜੇ ਮੈਂ ਤੁਹਾਨੂੰ ਵਿਚਲੀ ਗੱਲ ਦੱਸਾਂ ਨਾ, ਤੇ ਤੁਹਾਨੂੰ ਵੇਖਿਓ ਫਿਰ ਮਿਰਚਾਂ ਲੜਦੀਆਂ ਵਾ।
ਹਾਂ।
ਕੀ ਵਿਚਲੀ ਗੱਲ ਕੀ ਆ?
ਗੱਲ ਦੱਸ ਹੀ ਦੇ ਜਿਹੜੀ ਹੈਗੀ ਆ।
ਵਿਚਲੀ ਗੱਲ ਇਹ ਸੁਣ ਲਓ ਫਿਰ। ਮਾਤਾ ਨੇ ਮੈਨੂੰ ਕੀਤਾ ਬਲੈਕਮੇਲ।